ਮੈਂ ਤੁਹਾਡਾ ਆਪਣਾ ਪੱਤਰਕਾਰ Rajwinder Singh ਕਲਾਲ ਮਾਜਰਾ। ਦਰਸ਼ਕੋ, ਤੁਹਾਨੂੰ ਆਪ ਜੀ ਨੂੰ ਪਤਾ ਹੀ ਹੈ ਕਿ ਦਸ ਜੁਲਾਈ ਨੂੰ ਜੇ ਕਿ ਪਿੰਡ ਕਿਰਪਾਲ ਸਿੰਘ ਅਤੇ ਪਿੰਡ ਕਲਾਲ ਮਾਜਰਾ ਦੇ ਨਜ਼ਦੀਕ ਮੇਨ ਸੜਕ ਤੇ ਇੱਕ ਹਾਦਸਾ ਵਾਪਰਿਆ, ਜੋ ਕਿ ਕੱਲ੍ਹ ਜਿਸ ਦੇ ਵਿੱਚ ਕੰਡਕਟਰ ਦੀ ਬੱਸ ਕੰਡਕਟਰ ਦੀ ਮੌਤ ਹੋ ਗਈ ਸੀ। ਸੋ ਅਸ ਉਹਨਾਂ ਦੇ ਅ, ਜਿਹੜੀ ਡੈੱਡ ਬੋਡੀ ਆ ਉਹ ਲਿਆਂਦੀ ਗਈ ਹੈ ਪਿੰਡ ਕਲਾਲ ਮਾਜਰਾ ਵਿਖੇ। ਤੁਸੀਂ ਦੇਖਦੇ ਹੋ ਠੱਠ ਮਾਰਦਾ ਹੋਇਆ ਇਕੱਠ ਆ, ਜੋ ਕਿ ਸਾਡੀਆਂ ਬੀਬੀਆਂ, ਭੈਣਾਂ ਅਤੇ ਬਜ਼ੁਰਗਾਂ, ਨੌਜਵਾਨਾਂ ਜਿਹੜੇ ਇੱਥੇ ਪਹੁੰਚੇ ਹੋਏ ਆ ਇਸ ਵਕਤ। ਸੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਜਿਹੜਾ ਕੋਈ ਉਹ ਬੰਦਿਆਂ 'ਤੇ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਇਸ ਤਰ੍ਹਾਂ ਦੀ ਕੀਤੀ ਜਾਵੇ ਅਤੇ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ ਇਨਸਾਫ ਆ ਉਹ ਦਿੱਤਾ ਜਾਵੇ। ਸੋ ਆਓ, ਕਿਉਂਕਿ ਜੋ ਇਹ ਬੱਚਾ ਸੀਗਾ ਅੰਮ੍ਰਿਤਪਾਲ ਸਿੰਘ ਕਾਲੂ ਪਿੰਡ ਕਲਾਲ ਮਾਜਰੇ ਤੋਂ, ਕਿਉਂਕਿ ਇਹ ਇੱਕ ਬਹੁਤ ਗਰੀਬ ਘਰ ਦਾ ਲੜਕਾ ਸੀ ਜਿਸ ਦੀ ਕੱਲ੍ਹ ਡੈਥ ਹੋਈ ਆ। ਆਮ ਤੁਹਾਨੂੰ ਪਤਾ ਹੀ, ਲੋਕਾਂ ਨੂੰ ਪਤਾ ਹੀ ਹੈ ਕਿ ਜਿਹੜੇ ਗਰੀਬ ਪਰਿਵਾਰਾਂ ਦੇ ਜਿਹੜੇ ਕੰਮਕਾਰ ਆ ਉਹ ਕਿੱਦਾਂ ਚੱਲਦੇ ਆ। ਜਦੋਂ ਬੱਚੇ ਨੌਜਵਾਨ ਹੋ ਜਾਂਦੇ ਆ, ਕਮਾਉਣ ਵਾਲੇ ਹੋ ਜਾਂਦੇ ਆ, ਸੋ ਉਹਨਾਂ ਦੇ ਸਿਰ 'ਤੇ ਜਿਹੜੇ ਘਰ ਦੇ ਚੁੱਲ੍ਹੇ ਆ ਉਹ ਤਪਦੇ ਆ। ਜਦੋਂ ਨੌਜਵਾਨ ਪੁੱਤ ਮਾਪਿਆਂ ਦਾ ਤੁਰ ਜਾਵੇ ਤੇ ਉਹਨਾਂ ਦੇ ਦਿਲ 'ਤੇ ਕੀ ਵਾਪਰਦੀ ਹੈ। ਸੋ ਬਹੁਤ ਵੱਡਾ ਜਿਹੜੀ ਦੁਰਘਟਨਾ ਇਹ ਹੋਈ ਹੈ, ਹਾਦਸਾ ਜਿਹੜਾ ਵਾਪਰਿਆ ਹੈਗਾ। ਸੋ ਇੰਨੀ ਕੁ ਬਚਤ ਹੈ ਕਿ ਜਿੱਥੇ ਕਿ ਬੱਚੇ ਆ ਸਕੂਲ ਦੇ ਵਿੱਚ, ਉਹ ਸੱਟਾਂ ਫੇਟਾਂ ਬਚ ਗਏ। ਜੇ ਦੱਸਿਆ ਜਾਂਦਾ, ਜਾਣਕਾਰੀ ਮਿਲੀ ਹੈ ਕਿ ਜਿਹੜੇ ਪਚਵੰਜਾ ਬੱਚੇ ਸੀ ਬੱਸ ਦੇ ਵਿੱਚ, ਪਚਵੰਜਾ ਬੱਸਾਂ ਤੋਂ ਕਿਸੇ ਨੂੰ ਵੀ ਚੋਟ ਨਹੀਂ ਲੱਗੀ। ਸੋ ਉੱਥੇ ਵੀ ਬਹੁਤ ਵੱਡੀ ਬਚਤ ਹੋਈ ਹੈ। ਸੋ ਜਿਹੜਾ ਨੌਜਵਾਨ ਮੁੰਡਾ ਅੱਜ ਜਿਹੜੇ ਮਾਪਿਆਂ ਦਾ ਪੁੱਤ ਤੁਰ ਗਿਆ, ਉਹਨਾਂ ਨੂੰ ਬਹੁਤ ਵੱਡਾ ਜਿਹੜਾ ਦੁੱਖ ਆ, ਦੁੱਖ ਲੱਗਿਆ। ਪਿੰਡ ਇਹ ਸਾਰੇ ਪਿੰਡ ਕਲਾਲ ਮਾਜਰਾ ਦੇ ਵਿੱਚ, ਕਿਰਪਾਲ ਸਿੰਘ ਵਾਲਾ ਦੇ ਵਿੱਚ ਜਿਹੜਾ ਇਹ ਸਰਨਾਟਾ ਛਾਇਆ ਹੋਇਆ ਹੈ। ਸੋ ਉਹਨਾਂ ਦਾ ਅੰਤਿਮ ਸੰਸਕਾਰ ਅੱਜ ਕੀਤਾ ਜਾਣਾਗਾ ਗਿਆਰਾਂ ਜੁਲਾਈ ਨੂੰ, ਤੇ ਉੱਥੇ ਤੱਕ ਤੁਹਾਨੂੰ ਜਿਹੜੇ ਅੰਤਿਮ ਦਰਸ਼ਨ ਕਰਾਵਾਂਗੇ। ਸੋ ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ ਜੀ।